ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Des Punjab, ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੱਟੀ ਸਾਹਿਬ। ਪੱਟੀ ਸਾਹਿਬ, ਮੈਨੂੰ ਨਹੀਂ ਪਤਾ ਮੈਂ ਜਿਹੜਾ ਸ਼ਬਦ ਵਰਤਣ ਲੱਗਿਆ ਇਹ ਉਚਿਤ ਹੈ ਜਾਂ ਗੈਰ ਵਾਜਬ ਹੈ, ਪਰ ਆ ਜਿਹੜਾ ਤਿੰਨ ਸੌ ਅਠਾਈ ਸਰੂਪ ਲਾਪਤਾ ਹੋਏ ਆ, ਇਸ ਮਾਮਲੇ ਦਾ ਜਿਸ ਕਦਰ ਰਾਜਨੀਤੀਕਰਨ ਹੋ ਰਿਹਾ, ਇਹ ਫਸਾਦ ਨਹੀਂ ਬਣ ਗਿਆ ਬਿਨਾਂ ਗੱਲੋਂ? ਹੁਣ ਅੱਜ ਮੁੱਖ ਮੰਤਰੀ ਸਾਹਿਬ ਜਿਹੜੇ ਆ ਉਹ ਪ੍ਰੈਸ ਕਾਨਫਰੰਸ ਕਰਕੇ ਦੱਸ ਰਹੇ ਸੀ ਬਈ ਅਸੀਂ ਤਾਂ ਉਸ ਮੁਤਲਕ ਕਾਰਵਾਈ ਕਰ ਰਹੇ ਆ ਜਿਹੜਾ ਮਤਾ ਵੀਹ ਸੌ ਵੀਹ ਨੂੰ ਹੋਇਆ ਸੀਗਾ, ਬਈ ਫੌਜਦਾਰੀ ਮੁਕੱਦਮੇ ਦਰਜ ਕੀਤੇ ਜਾਣ, ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਧਰ ਦੂਜੇ ਪਾਸੇ ਜਦੋਂ ਆਪਾਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ ਤੇ ਧਾਮੀ ਸਾਹਿਬ ਦਾ ਪ੍ਰੈਸ ਨੋਟ ਆ ਗਿਆ, ਉਹ ਕਹਿੰਦੇ ਜੀ ਕੱਲ ਬਾਰਾਂ ਵਜੇ ਮੈਂ ਤੱਥਾਂ ਦੇ ਨਾਲ ਮੀਡੀਆ ਸਾਹਮਣੇ ਪੇਸ਼ ਹੋਊਂਗਾ। ਜਥੇਦਾਰ ਸਾਹਿਬ ਨੇ ਜੋ ਕੁਝ ਕੱਲ ਕਿਹਾ ਉਹਦਾ ਵਿਰੋਧ ਭਾਈ ਬਲਦੇਵ ਸਿੰਘ ਵਡਾਲਾ ਨੇ ਕੀਤਾ, ਕੀਰਤਨੀ ਸਿੰਘ ਨੇ, ਰਾਗੀ ਸਿੰਘ ਨੇ, ਵੱਖ-ਵੱਖ ਹੋਰ ਜਥੇਬੰਦੀਆਂ ਨੇ ਕੀਤਾ, ਬਲਦੇਵ ਸਿੰਘ ਸਿਰਸਾ ਨੇ ਵੀ ਕੀਤਾ। ਪਰ ਸਾਹਿਬ, ਇਹ ਜਿਹੜਾ ਮਾਮਲਾ ਜਿਹੜਾ ਫਸਾਦ ਬਣਦਾ ਜਾ ਰਿਹਾ, ਇਹ ਹੱਲ ਮੈਨੂੰ ਲੱਗਦਾ ਘੱਟ ਹੋਣਾ ਤੇ ਜਲੂਸ ਜਿਹੜਾ ਉਹ ਅਸੀਂ ਜ਼ਿਆਦਾ ਕੱਢ ਲੈਣਾ, ਕੀ ਕਹੋਗੇ ਜੀ?
ਇਸ ਮਾਮਲੇ ਦਾ ਸਿਆਸੀਕਰਨ ਹੋਣ ਦੇ ਨਾਲ ਹੁਣ ਲੱਗਦਾ ਵੀ ਇਹਦੇ ਵਿੱਚ ਕੁਝ ਨਿਕਲਣ ਵਾਲਾ ਨਹੀਂ। ਟੋਟਲੀ ਇਹਦਾ ਰਾਜਸੀਕਰਨ ਕਰ ਦਿੱਤਾ ਗਿਆ। ਮੁੱਖ ਮੰਤਰੀ ਸਾਹਿਬ ਨੇ ਪ੍ਰੈਸ ਨੂੰ ਕਰਕੇ ਦੱਸ ਦਿੱਤਾ ਵੀ ਸਾਡੀ ਸਰਕਾਰ ਦੀ ਇਹਦੇ ਵਿੱਚ ਪੂਰੀ ਦਖਲ ਅੰਦਾਜ਼ੀ ਆ। ਧਾਮੀ ਸਾਹਿਬ ਨੇ ਜੇ ਅੱਜ ਆਪਣੀ ਇੱਛਾ ਜ਼ਾਹਰ ਕੀਤੀ ਵੀ ਕੱਲ ਮੈਂ ਪ੍ਰੈਸ ਨੂੰ ਕਰੂੰਗਾ, ਤਾਂ ਇਹੀ ਕਹਿਣਗੇ ਵੀ ਮੁੱਖ ਮੰਤਰੀ ਨੇ ਪ੍ਰੈਸ ਨੂੰ ਕੇ ਦੱਸ ਦਿੱਤਾ ਵੀ ਸਰਕਾਰ ਦੀ ਦਖਲ ਅੰਦਾਜ਼ੀ ਹੈਗੀ ਹੈ ਤੇ ਸਰਕਾਰ ਸਾਡੇ ਮਾਮਲਿਆਂ 'ਚ ਦਖਲ ਅੰਦਾਜ਼ੀ ਕਰ ਰਹੀ, ਉਹ ਇਹੀ ਦੱਸਣਗੇ।
ਹੂੰ
ਰਹੀ ਗੱਲ ਬਾਕੀ ਜਥੇਬੰਦੀਆਂ ਦੀ, ਬਾਕੀ ਜਥੇਬੰਦੀਆਂ ਵੀ ਇਹਦਾ ਸਿਆਸੀਕਰਨ ਕਰਨੀ ਹੈ। ਇਹ ਮਸਲੇ ਦੇ ਹੱਲ ਲਈ ਕੋਈ ਵੀ ਅਜੇ ਤੱਕ ਸਾਹਮਣੇ ਨਹੀਂ ਆਇਆ, ਕੋਈ ਵੀ। ਸਭ ਨੇ ਇਸ ਮਸਲੇ ਤੇ ਆਪਣੀਆਂ ਆਪਣੀਆਂ ਰੋਟੀਆਂ ਸੇਕੀਆਂ, ਲੇਕਿਨ ਮਾਮਲਾ ਗੰਭੀਰ ਆ। ਦੋ ਹਜ਼ਾਰ ਸੋਲਾਂ ਦੇ ਵਿੱਚ ਜਿੱਥੇ ਇਹ ਛਪਦੇ ਨੇ ਰਾਮਸਰ ਪ੍ਰੈਸ ਦੇ ਵਿੱਚ, ਉੱਥੇ ਅੱਸੀ ਸਰੂਪ ਸੜੇ ਸੀਗੇ।
ਆਹ ਕਹਿੰਦੇ ਅੱਗ ਲੱਗ ਗਈ ਸੀ ਉੱਥੇ।
ਇਹਨਾਂ ਚਾਰ ਇਹਨਾਂ ਚਾਰ ਕਹਿ ਕੇ ਤੇ ਕੰਮ ਨਿਬੇੜਤਾ ਸੀ। ਇਸ ਕਰਕੇ ਤਿੰਨ ਸੌ ਅਠਾਈ ਨਹੀਂ ਅੱਸੀ ਉਹ ਵੀ ਪਾ ਲਓ, ਚਾਰ ਸੌ ਅੱਠ ਸਰੂਪ ਘਟਦੇ ਨੇ। ਇਹ ਮੇਰੇ ਨੂੰ ਜੁਝਾਰ ਸਿੰਘ ਨੇ ਗੱਲ ਕੀਤੀ ਸੀ, ਜਿਹੜਾ ਫਲਾਈਂਗ ਦੇ ਵਿੱਚ ਸੀ, ਜਿਹਨੇ ਇਨਕੁਆਇਰੀ ਕੀਤੀ, ਸਾਰੀ ਪੜਤਾਲ ਕੀਤੀ। ਉਹ ਕਹਿੰਦਾ ਜਿੱਦਾਂ ਕਿਤੇ ਮੌਕਾ ਹੈ ਮੈਂ ਦੱਸੂਗਾ, ਇਹਨਾਂ ਦੇ ਅੱਸੀ ਨੱਬੇ ਘਟਾਲੇ ਇਹਨਾਂ ਦੇ ਹੈਗੇ।
ਉਹ ਤੇ ਧਾਮੀ ਸਾਹਿਬ ਆਪ ਵੀ ਕਹਿੰਦੇ ਕਹਿੰਦੇ ਰੋਜ਼ ਅੱਠ ਦਸ ਘਟਾਲੇ ਹੋ ਜਾਂਦੇ, ਕੋਈ ਵੱਡੀ ਗੱਲ ਨਹੀਂ।
ਮੰਨ ਗਏ ਮੰਨ ਗਏ ਵੀ ਰੋਜ਼ ਘਟਾਲੇ ਹੁੰਦੇ ਇੱਥੇ, ਇਹਦਾ ਮਤਲਬ ਹਰ ਘਟਾਲੇ ਜਿਹੜੀ ਸ਼੍ਰੋਮਣੀ ਕਮੇਟੀ ਦਖਲਅੰਦਾਜ਼ੀ ਕਰੂਗੀ, ਬਿਲਕੁਲ ਕਰੂਗੀ, ਸਰਕਾਰ ਤਾਂ ਬਿਲਕੁਲ ਕਰੂਗੀ। ਮੈਂ ਕਹਿ ਦਿਆਂ ਵੀ ਇਹ ਖੁਦ ਮੁਖਤਿਆਰ ਸੰਸਥਾ ਤੁਸੀਂ ਕਹਿੰਦੇ ਹੋ, ਲੇਕਿਨ ਇਹ ਐਕਟ ਦੇ ਅਧੀਨ ਆ, ਸਰਕਾਰੀ ਐਕਟ ਦੇ ਅਧੀਨ ਆ।
ਇਹ ਤੁਹਾਡਾ ਐਕਟ ਕੋਈ ਵੱਖਰਾ ਨਹੀਂ ਹੈਗਾ, ਤੁਸੀਂ ਸਰਕਾਰ ਨੂੰ ਜਵਾਬ ਦਿਓ। ਜਿਹੜੇ ਆ ਨਿਕਲੇ ਨੇ ਸਰੂਪ ਨਿਕਲੇ ਨੇ, ਇਹ ਸਰਕਾਰੀ ਜਿਹੜੀ ਆਡਿਟ ਹੈ ਉਹਦੇ ਚੋਂ ਨਿਕਲੇ ਨੇ। ਇਹ ਵੀ ਜੁਝਾਰ ਸਿੰਘ ਕਹਿੰਦਾ ਮੈਂ ਆਡਿਟ ਕਰਾਇਆ ਸੀਗਾ, ਦੋ ਹਜ਼ਾਰ ਸੋਲਾਂ ਤੱਕ ਇਹ ਆਡਿਟ ਰਿਹਾ, ਉਹ ਨਿਕਲੇ, ਬਾਕੀ ਦੋ ਹਜ਼ਾਰ ਸੋਲਾਂ ਤੋਂ ਬਾਅਦ ਕਿੰਨੇ ਹੋਰ ਸਰੂਪ ਗਾਂਹ ਪਿਛਾਂਹ ਇਹ ਨਹੀਂ ਪਤਾ ਅਜੇ ਤੱਕ। ਦੋ ਹਜ਼ਾਰ ਤੇਰਾਂ ਚੌਦਾਂ ਦਾ ਮਾਮਲਾ ਸੀਗਾ ਇਹ। ਇਸ ਕਰਕੇ ਇਹ ਮਾਮਲੇ ਦਾ ਸਿਆਸੀਕਰਨ ਕਰ ਦਿੱਤਾ ਗਿਆ। ਇਹਦਾ ਹੁਣ ਕੁਛ ਵੀ ਬਣਨ ਵਾਲਾ ਨਹੀਂ, ਏਦਾਂ ਹੀ ਰਿੜਕਦਾ ਰਹੂ, ਕਦੀ ਗਾਂਹ ਕਦੀ ਪਿਛਾਂਹ, ਕਦੀ ਸਿੱਟ ਆ ਗਈ ਆ, ਖਿੱਚ ਚਲੀ ਗਈ ਆ। ਸਰਕਾਰ ਦੀ ਦਖਲਅੰਦਾਜ਼ੀ ਆ, ਸ਼੍ਰੋਮਣੀ ਕਮੇਟੀ ਇਲਜ਼ਾਮ ਲਾ ਰਹੀ ਆ, ਜਥੇਦਾਰ ਅਕਾਲ ਤਖਤ ਕਹਿੰਦਾ ਅਸੀਂ ਪੰਥਕ ਰਵਾਇਤਾਂ ਅਨੁਸਾਰ ਕਾਰਵਾਈ ਕਰਾਂਗੇ। ਮੈਨੂੰ ਇਹ ਜਥੇਦਾਰ ਦੱਸ ਦੇਵੇ ਸਰਕਾਰ ਕਾਨੂੰਨ ਮੁਤਾਬਕ ਚੱਲਦੀ ਕਿ ਤੁਹਾਡੀ ਰਵਾਇਤ ਮੁਤਾਬਕ ਚੱਲਦੀ ਹੈ? ਸਰਕਾਰ ਨੇ ਸੰਵਿਧਾਨ ਅਨੁਸਾਰ ਤੇ ਕਾਨੂੰਨ ਅਨੁਸਾਰ ਚੱਲਣਾ ਵਾ, ਨਾ ਉੱਥੇ ਤੁਹਾਡੀਆਂ ਰਵਾਇਤਾਂ ਲਾਗੂ ਹੋਣੀਆਂ, ਨਾ ਤੁਹਾਡੀ ਮਰਿਆਦਾ ਲਾਗੂ ਹੋਣੀ, ਨਾ ਤੁਹਾਡਾ ਕੋਈ ਸਿਧਾਂਤ ਲਾਗੂ ਹੋਣਾ ਉੱਥੇ। ਪੰਥਕ ਰਵਾਇਤਾਂ ਤੁਸੀਂ ਕੀ ਕਰੋਗੇ? ਆਪਣਾ ਘਰ ਸੰਭਾਲੋ ਤੇ ਚੋਰ ਕਿਸੇ ਨੂੰ ਨਾ ਆਖੀਏ। ਆਪਣਾ ਘਰ ਤੁਹਾਨੂੰ ਕੋਈ ਸੁਧਰਦਾ ਨਹੀਂ, ਤੁਹਾਡੇ ਘਰ ਦੇ ਵਿੱਚ ਚੋਰ ਲੱਗੇ ਨੇ, ਉਹ ਤੁਸੀਂ ਫੜਦੇ ਨਹੀਂ, ਦੂਜਿਆਂ ਨੂੰ ਤੁਸੀਂ ਕਹੀ ਜਾਂਦੇ ਪੰਥਕ ਰਵਾਇਤਾਂ ਅਨੁਸਾਰ ਕਾਰਵਾਈ ਕਰਾਂਗੇ। ਜਿਹੜੀ ਕੱਲ੍ਹ ਦੀ ਕਾਰਵਾਈ ਕੀਤੀ ਗਈ ਆ, ਉਸ ਕਾਰਵਾਈ ਦੇ ਉੱਤੋਂ ਬਾਦਲ ਪਰਿਵਾਰ ਤੇ ਬਾਦਲ ਐਂਡ ਪਾਰਟੀ ਸੰਤੁਸ਼ਟ ਨਹੀਂ। ਉਹਨਾਂ ਨੇ ਇਹ ਕਿਹਾ ਸੀ ਸਾਰਾ ਹਮਲਾ ਤੁਸੀਂ ਸਰਕਾਰ ਤੇ ਕਰਨਾ, ਲੇਕਿਨ ਜਥੇਦਾਰ ਨੇ ਕੀ ਕੀਤਾ, ਆਪਣੀ ਖੱਲ ਬਚਾਉਣ ਦੀ ਖਾਤਰ ਮੁੜ ਸ਼੍ਰੋਮਣੀ ਕਮੇਟੀ ਨੂੰ ਲਿਖ ਦਿੱਤਾ ਵੀ ਤੁਸੀਂ ਆਪਣੇ ਪ੍ਰਚਾਰਕਾਂ ਰਾਹੀਂ ਇਹ ਪਤਾ ਕਰੋ ਵੀ ਤਿੰਨ ਸੌ ਅਠਾਈ ਸਰੂਪ ਕਿੱਥੇ ਗਏ ਨੇ। ਮਾਮਲਾ ਪੈਸੇ ਦਾ ਨਹੀਂ, ਉਹ ਸ਼੍ਰੋਮਣੀ ਕਮੇਟੀ ਦੇ ਮਾਮਲੇ ਦਾ ਹੋਊਗਾ। ਮਾਮਲਾ ਜਿਹੜੀ
ਨਹੀਂ, ਇਹੀ ਇਹੀ ਗੱਲ, ਇਹੀ ਭੱਟ ਸਾਹਿਬ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ। ਇਹੀ ਗੱਲ ਭਾਈ ਵਡਾਲਾ ਵੀ ਕਹਿ ਰਹੇ ਆ, ਕਹਿੰਦੇ ਮਾਮਲਾ ਪੈਸਿਆਂ ਦੀ ਹੇਰਾਫੇਰੀ ਦਾ ਨਹੀਂ ਹੈ, ਮਾਮਲਾ ਇਹ ਹੈ ਵੀ ਇਹ ਜਿਹੜੇ ਸਰੂਪ ਹੈ ਗਏ ਕਿੱਥੇ ਹੈ।
ਗਏ ਕਿੱਥੇ ਆ, ਮਾਮਲਾ ਇਸ ਚੀਜ਼ ਦਾ। ਤੇ ਜੇ ਇਹ ਮਾਮਲਾ ਸਿਰਫ ਪੈਸਿਆਂ ਦੀ ਹੇਰਾਫੇਰੀ ਦਾ, ਤੇ ਫਿਰ ਇੰਨਾ ਉਛਲਦਾ ਹੀ ਨਾ, ਪੈਸਿਆਂ ਦੀ ਕੋਈ ਗੱਲ ਨਹੀਂ ਹੁੰਦੀ ਕੋਈ। ਜੁਝਾਰ ਸਿੰਘ ਕਹਿੰਦਾ ਵੀ ਸਾਢੇ ਨੌ ਲੱਖ ਦੇ ਕਰੀਬ ਮੈਂ ਬਾਦ ਸਿੰਘ ਨੂੰ ਆਪ ਜਮ੍ਹਾਂ ਕਰਾਇਆ ਇਹਦੇ 'ਚ, ਜਿਹੜੇ ਪੈਸੇ ਜਮ੍ਹਾਂ ਨਹੀਂ ਹੋਏ ਉਹ ਕਿਹੜੇ ਸੀ ਇਹ ਨਹੀਂ ਪਤਾ। ਹੁਣ ਤਿੰਨ ਸੌ ਅਠਾਈ ਸਰੂਪ ਜਿਸ ਤਰੀਕੇ ਨਾਲ ਇਹ ਗੁੰਮ ਹੋਏ, ਜਿਸ ਤਰੀਕੇ ਨਾਲ ਗਏ, ਉਹਦੇ ਤੇ ਅੱਜ ਵੀ ਸਰਦਾਰ ਬਲਦੇਵ ਸਿੰਘ ਸਿਰਸਾ ਦਾ, ਬਲਦੇਵ ਸਿੰਘ ਵਡਾਲਾ ਦਾ ਤੇ ਹੋਰ ਜਥੇਬੰਦੀ ਦੇ ਬਿਆਨ ਨੇ ਵੀ ਸਾਡੀ ਲੜਾਈ ਤੁਹਾਡੇ ਨਾਲ ਕੋਈ ਨਹੀਂ ਹੈਗੀ, ਅਸੀਂ ਤੇ ਗੁਰੂ ਸਾਹਿਬ ਦੇ ਮਾਣ ਸਤਿਕਾਰ ਦੀ ਗੱਲ ਕਰਦੇ ਵੀ ਉਹ ਬਹਾਦਰ ਰਹਿਣਾ ਚਾਹੀਦਾ ਜੋ ਮਰਜ਼ੀ ਹੋ ਜੇ।
ਤੇ ਸਾਡੇ ਗੜਗੱਜ ਸਾਹਿਬ ਨੂੰ ਤਾਂ ਹੋਰ ਕੋਈ ਦੱਸਿਆ ਨਹੀਂ। ਉਹ ਜਿਹੜਾ ਜੱਸੀ ਗਾਇਕ ਆ ਜੀ, ਉਹਨੇ ਗੁਰੂ ਸਾਹਿਬ ਦੀ ਹਜ਼ੂਰੀ ਸ਼ਬਦ ਕਿਉਂ ਗਾਇਆ? ਉਹਦਾ ਸਪਸ਼ਟੀਕਰਨ ਹੈਗਾ ਜੀ, ਮੈਂ ਸ਼ਬਦ ਨਹੀਂ ਗਾਇਆ, ਮੈਂ ਇੱਕ ਸੁਖਵਿੰਦਰ ਅਮਰਤ ਦੀ ਜਿਹੜੀ ਸੀ ਗੀਤ ਕਵਿਤਾ ਸੀ ਉਹ ਲਿਖੀ ਗਾਈ ਹੈ, ਤੇ ਇੱਕ ਘਵੱਦੀ ਸਾਹਿਬ ਉਹਨਾਂ ਦੀ ਜਿਹੜੀ ਸੀ ਕਵਿਤਾ ਗਾਈ ਹੈ, ਮੈਂ ਤਾਂ ਸ਼ਬਦ ਗਾਇਆ ਹੀ ਨਹੀਂ। ਹੁਣ ਇਹ ਗੱਲ ਕਹਿਣਗੇ, ਤੁਹਾਨੂੰ ਪਤਾ ਭਾਈ ਮਨਿੰਦਰ ਸਿੰਘ ਹੋਰਾਂ ਨੂੰ ਫਤਿਹਗੜ੍ਹ ਸਾਹਿਬ ਵਿਖੇ ਕਿਉਂ ਰੋਕਿਆ ਗਿਆ ਸੀਗਾ? ਉਹਨਾਂ ਵੀ ਇੱਕ ਬੜਾ ਭਾਵੁਕ ਗੀਤ ਗਾਇਆ ਸੀਗਾ ਕੀਰਤਨ ਦੇ ਰੂਪ ਦੇ ਵਿੱਚ, ਤੇ ਉਹਨਾਂ ਕਹਿਤਾ ਸੀ ਵੀ ਅੱਜ ਤੇ ਮੈਂ ਗਾਊਂਗਾ, ਮੁੜ ਕੇ ਬੇਸ਼ੱਕ ਮੈਨੂੰ ਬੁਲਾਇਓ ਜਾਂ ਨਾ ਬੁਲਾਇਓ, ਮੁੜ ਕੇ ਬੁਲਾਇਆ ਹੀ ਨਹੀਂ ਉਹਨਾਂ ਨੂੰ। ਪਰ ਮੈਨੂੰ ਇਹ ਦੱਸ ਸਕਦੇ ਅੱਜ ਤੋਂ ਕੋਈ ਸੱਤਰ ਸਾਲ ਪਹਿਲਾਂ ਜਾਂ ਸੱਠ ਸਾਲ ਪਹਿਲਾਂ ਜਦੋਂ ਕਿ ਵਿਆਹ ਹੁੰਦਾ ਸੀ, ਉੱਥੇ ਸਿੱਖਿਆ ਪੜ੍ਹੀ ਜਾਂਦੀ ਸੀ, ਸਿਹਰਾ ਪੜ੍ਹਿਆ ਜਾਂਦਾ ਸੀਗਾ, ਕੀ ਉਹ ਕਵਿਤਾ ਨਹੀਂ ਸੀ ਹੁੰਦੀ? ਗੁਰੂ ਸਾਹਿਬ ਦੀ ਹਜ਼ੂਰੀ 'ਚ ਪੜ੍ਹੀ ਜਾਂਦੀ ਸੀ। ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਡੇ ਸਿਆਸੀ ਆਗੂ ਇੱਕ ਦੂਜੇ ਤੇ ਦੋਸ਼ ਲਾਉਣੇ ਨਹੀਂ ਹਟਦੇ, ਸੰਗੀਨ ਦੋਸ਼ ਲਾਉਂਦੇ, ਕੀ ਉਹ ਸਹੀ ਹੈ? ਇਸ ਕਰਕੇ ਗੜਗੱਜ ਸਾਹਿਬ ਤੁਹਾਨੂੰ ਅੱਗੇ ਹੱਥ ਜੋੜ ਕੇ ਬੇਨਤੀ ਆ, ਸਰਕਾਰ ਤੁਹਾਡੀਆਂ ਪੰਥਕ ਰਵਾਇਤਾਂ ਅਨੁਸਾਰ ਨਹੀਂ, ਸਰਕਾਰ ਕਾਨੂੰਨ ਤੇ ਸੰਵਿਧਾਨ ਅਨੁਸਾਰ ਚੱਲਦੀ ਆ।
ਭੱਟ ਸਾਹਿਬ, ਜਿੱਦਾਂ ਤੁਸੀਂ ਕਹਿ ਰਹੇ ਸੀ ਨਾ ਵੀ ਇਹ ਮਾਮਲਾ ਗਾਂਹ ਪਿਛਾਂਹ ਹੋਣ ਡਿਆ, ਮੈਨੂੰ ਇਦਾਂ ਲੱਗਦਾ ਵੀ ਗਾਂਹ ਪਿਛਾਂਹ ਕਰਦਿਆਂ ਨੇ ਇਹ ਮਾਮਲਾ ਜਿਹੜਾ ਵਾ ਇਹ ਕੇਂਦਰ ਕੋਲ ਪਹੁੰਚ ਜਾਣਾ। ਤੇ ਜਿੱਦਾਂ ਆਪਾਂ ਪਹਿਲਾਂ ਵੀ ਕਈ ਵਾਰੀ ਗੱਲ ਕਰ ਚੁੱਕੇ ਹਾਂ ਐਸਜੀਪੀਸੀ ਦੇ ਮੁਤਲਕ ਵੀ ਉਹਨਾਂ ਇੱਥੇ ਅਬਜ਼ਰਵਰ ਲਾ ਦੇਣਾ, ਇਹਨਾਂ ਦੇ ਹੱਥੋਂ ਕਮੇਟੀ ਨਿਕਲ ਜਾਣੀ ਹੈ ਤੇ ਮੁੜ ਕੇ ਇਹਨਾਂ ਨੇ ਪਤਾ ਕੀ ਕਹਿਣਾ, ਇਹਨਾਂ ਨੇ ਕਹਿਣਾ ਜਿਹੜੇ ਆਲੋਚਨਾ ਕਰਦੇ ਆ ਨਾ ਇਹਨਾਂ ਦੀ ਬਦੌਲਤ ਹੋਇਆ।
ਚਲੋ ਇਹ ਜੋ ਮਰਜ਼ੀ ਕਹੀ ਜਾਣ ਜੀ, ਤੇ ਮੈਨੂੰ ਉਮੀਦ ਆ ਵੀ ਜੇ ਇਹਦੇ 'ਚ ਕੁਛ ਨਾ ਹੋਇਆ ਤੇ ਇਹ ਮਾਮਲਾ CBI ਨੂੰ ਵੀ ਜਾ ਸਕਦਾ।
ਦੇਖੋ, ਕੇਂਦਰ ਤੇ ਕਾਹਲੀ ਆ ਇੱਥੇ ਅਬਜ਼ਰਵਰ ਲਾਉਣ ਨੂੰ ਵੀ ਅਸੀਂ ਬਿਲਕੁਲ ਪੂਰਨ ਤੌਰ ਦੇ ਉੱਤੇ ਆਪਣੇ ਢੰਗ ਨਾਲ ਚਲਾਈਏ, ਤੇ ਜਿੱਦਾਂ ਦੀਆਂ ਇਹ ਕਰਦੇ ਪਏ ਆ, ਆਪਸ 'ਚ ਲੜਦੇ ਪਏ ਆ, ਤੇ ਅਗਲੇ ਅਬਜ਼ਰਵਰ ਲਾ ਦੇਣਾ, ਉਹਨਾਂ ਕਹਿਣਾ ਵੀ ਇੱਥੇ ਜਿਹੜਾ ਵਾ ਇਹ ਖਤਰਾ ਹੋ ਸਕਦਾ, ਟਕਰਾਅ ਹੋ ਸਕਦਾ।
ਬਿਲਕੁਲ, ਮੈਨੂੰ ਇਹ ਵੀ ਲੱਗਦਾ ਵੀ ਜੇ ਕਿਤੇ ਸਿੱਟ ਨੇ ਕੁਛ ਨਾ ਕੀਤਾ ਤੇ ਇਹ ਮਾਮਲਾ CBI ਨੂੰ ਵੀ ਜਾ ਸਕਦਾ ਵਾ। ਹਾਈ ਕੋਰਟ ਨੇ ਕਹਿਣਾ ਲਿਆਓ ਇੱਧਰ, ਫਿਰ CBI ਨੂੰ ਦੇ ਦਿੰਦੇ ਆਪਾਂ।
ਬਿਲਕੁਲ, ਤੁਸੀਂ ਤੇ ਥਾਲੀ 'ਚ ਪਰੋਸ ਕੇ ਦੇਣਾ ਅਗਲਿਆਂ ਨੂੰ CBI 'ਚ ਮਾਮਲਾ ਵੀ ਲੈ ਲਓ ਜੀ, ਸਾਡੇ ਕੋਲ ਮਸਲਾ ਨਹੀਂ ਹੱਲ ਹੋਇਆ।
ਤੇ ਜਦੋਂ CBI ਨੂੰ ਦਿੱਤਾ, ਫਿਰ ਤੁਸੀਂ ਕਹਿਣਾ ਜਿਹੜੇ ਸਰੂਪ ਉਹ ਮਾਲ ਮੁਕੱਦਮਾ ਕਿਵੇਂ ਬਣ ਸਕਦੇ ਆ? ਅਗਲੇ ਫਿਰ ਬਣਾਉਣੇ ਆ ਤੁਹਾਡੇ ਸਾਹਮਣੇ।
CBI ਨੇ ਵੇਖੋ ਆ ਤਿੰਨਾਂ ਚੌਹਾਂ ਮਹੀਨਿਆਂ ਦੇ ਵਿੱਚ ਉਹ ਪਟਿਆਲੇ ਵਾਲਾ ਕਰਨਲ ਬਾਠ ਵਾਲਾ ਮਾਮਲਾ ਉਹਨਾਂ ਬੰਦੇ ਕੰਡੇ ਲਾਤਾ ਨਾ, ਉਹਨਾਂ ਭੁੱਲਰ ਵਾਲੇ ਮਾਮਲੇ 'ਚ ਵੀ ਕਾਰਵਾਈ ਪੂਰੀ ਸਖਤ ਕੀਤੀ ਪਈ ਹੈ।
ਇਸ ਕਰਕੇ ਉਹ ਵੀ ਉਹ ਵੀ ਉਹ ਵੀ ਲਾਤਾ, ਉਹ ਠੀਕ ਕੀਤਾ ਉਹਨਾਂ ਜੋ ਕੀਤਾ। ਲੇਕਿਨ ਅਸੀਂ ਇਹ ਕਹਿੰਦੇ ਵੀ CBI ਨੂੰ ਜੇ ਮਾਮਲਾ ਚਲੇ ਗਿਆ ਤੇ ਅੱਜ ਦੀ ਡੇਟ 'ਚ ਤੁਸੀਂ ਵੇਖੋ ਸ਼੍ਰੋਮਣੀ ਕਮੇਟੀ ਦੇ ਹੱਕ 'ਚ ਕਿਹੜੀ ਜਥੇਬੰਦੀ ਬੋਲੀ?
ਕੋਈ ਵੀ ਨਹੀਂ ਬੋਲਿਆ, ਕਿਸਾਨ ਜਥੇਬੰਦੀਆਂ ਨਹੀਂ ਬੋਲੀਆਂ, ਕੋਈ ਵੀ ਨਹੀਂ ਆਇਆ।
ਤੇ ਕੱਲੀ ਸ਼੍ਰੋਮਣੀ ਕਮੇਟੀ ਕੀ ਕਰੂਗੀ ਇੱਥੇ? ਸ਼੍ਰੋਮਣੀ ਕਮੇਟੀ ਸੰਗਤਾਂ ਦੇ ਨਾਲ, ਜੇ ਸੰਗਤਾਂ ਨਦਾਰਦ ਤੇ ਸ਼੍ਰੋਮਣੀ ਕਮੇਟੀ ਨਹੀਂ। ਇੱਥੇ ਬਾਬਾ ਧੁੰਮਾ ਨੇ ਹੱਕ 'ਚ ਬੋਲਿਆ, ਇੱਥੇ ਜਿਹੜੇ ਹੈਗੇ ਸੀ ਆਪਣੇ ਸਾਡੇ ਉਹ ਨਿਹੰਗ ਸਿੰਘ ਜਥੇਬੰਦੀ ਨਹੀਂ ਕੋਈ ਬੋਲੀ, ਬਾਬਾ ਬਲਬੀਰ ਸਿੰਘ ਨਹੀਂ ਬੋਲਿਆ, ਕੋਈ ਬੋਲਿਆ ਨਾ ਹੱਕ ਦੇ ਵਿੱਚ
ਬਿਲਕੁਲ ਬਿਲਕੁਲ।
ਵੀ ਸਰਕਾਰ ਨੇ ਗਲਤ ਕੀਤਾ ਜੀ। ਤੇ ਸਰਕਾਰ ਨੇ ਤਾਂ ਜੀ ਨੰਗੀ ਚਿੱਟੀ ਹੋ ਕੇ ਕਹਿ ਦਿੱਤਾ ਵੀ ਜਾਓ ਅਸੀਂ ਪਰਚਾ ਦਰਜ ਕਰਾਇਆ ਤੇ ਤੁਹਾਡੇ ਤੇ ਅਸੀਂ ਜਾਂਚ ਵੀ ਕਰਾਂਗੇ, ਤੁਹਾਨੂੰ ਠੋਕਾਂਗੇ ਟਿਕਾ ਕੇ ਅਸੀਂ। ਮੁੱਖ ਮੰਤਰੀ ਦਾ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਹੀ ਇਹ ਸੀ ਵੀ ਠੋਕ ਟਿਕਾ ਕੇ ਠੋਕਾਂਗੇ ਤੁਹਾਨੂੰ ਅਸੀਂ। ਬਾਦਲ ਦਾ ਨੂੰ ਛਿਪਕਲੀਆਂ ਦੀ ਪਾਰਟੀ ਕਿਹਾ, ਛਿਪਕਲੀਆਂ ਦੀ ਪਾਰਟੀ, ਕੋੜ ਕਿੰਨੀਆਂ ਪੰਜਾਬੀ ਚ ਕਹਿੰਦੇ ਅਸੀਂ।
ਤੇ ਭੱਟੀ ਸਾਹਿਬ, ਹੁਣ ਜਿੱਦਾਂ ਆਪਾਂ ਗੱਲ ਮੋੜ ਤੇ ਆ ਗਏ, ਸਿਆਸਤ ਵਾਲੇ ਮੋੜ ਦੇ ਉੱਤੇ, ਸੁਖਜਿੰਦਰ ਰੰਧਾਵਾ ਉਹ ਵੀ ਅੰਮ੍ਰਿਤਧਾਰੀ ਸਿੰਘ ਨੇ, ਪਰ ਉਹ ਹੁਣ ਜਦੋਂ ਵੀਹ ਸੌ ਸਤਾਈ ਦੀ ਸਿਆਸਤ ਨੂੰ ਲੈ ਕੇ ਅਕਾਲੀ ਦਲ ਦੀ ਗੱਲ ਵੀ ਕਰਦੇ ਆ, ਆਪਣੀ ਪਾਰਟੀ ਦੀ ਵੀ ਗੱਲ ਵੀ ਕਰਦੇ ਆ, ਤੇ ਉਹ ਵੀ ਬੜੇ ਗੰਭੀਰ ਦੋਸ਼ ਲਾਉਂਦੇ ਆ, ਉਹ ਵੀ ਬਹੁਤ ਗੱਲਾਂ ਜਿਹੜੀਆਂ ਵਿੱਚ ਕੱਢ ਕੱਢ ਕੇ ਲਿਆਂਦੇ ਆ ਜੀ।
ਇਸ ਵੇਖੋ, ਜਿਹੜੀ ਗੱਲ ਉਹਨਾਂ ਦੀ ਹੈਗੀ ਆ, ਉਹਨਾਂ ਨੇ ਇਹ ਗੱਲ ਕਹੀ ਆ ਵੀ ਚੰਨੀ ਸਾਹਿਬ ਨੂੰ ਜਦੋਂ ਮੁੱਖ ਮੰਤਰੀ ਬਣਾਇਆ ਗਿਆ ਅਗਸਤ ਮਹੀਨੇ ਦੇ ਵਿੱਚ ਬਕਾਇਦਾ ਤੌਰ ਤੇ ਡਾਕਟਰ ਅਮਰ ਸਿੰਘ ਨੂੰ ਮੁੱਖ ਮੰਤਰੀ ਬਣਾਉਣ ਦੀ ਗੱਲ ਕੇਂਦਰ 'ਚ ਚੱਲੀ ਸੀ।
ਡਾਕਟਰ ਅਮਰ ਸਿੰਘ ਆ ਜਿਹੜੇ ਐਮਪੀ ਫਤਿਹਗੜ੍ਹ ਸਾਹਿਬ ਤੋਂ,
ਫਤਿਹਗੜ੍ਹ ਸਾਹਿਬ ਜਿਹੜੇ ਐਮਪੀ ਨੇ ਉਹਨਾਂ ਨੂੰ ਬੁਲਾਉਣ ਲਈ ਕਿਹਾ ਗਿਆ ਸੀ ਵੀ ਤੁਹਾਨੂੰ ਮੁੱਖ ਮੰਤਰੀ ਬਣਾ ਦਈਏ, ਤੇ ਪਰ ਉਹ ਡਿਨਾਈ ਕਰ ਗਏ ਸੀ ਵੀ ਮੈਂ ਮੁੱਖ ਮੰਤਰੀ ਨਹੀਂ ਬਣਨਾ। ਉਹ ਇਸ ਜ਼ਿੰਮੇਵਾਰੀ ਤੋਂ ਭੱਜ ਗਏ ਸੀ। ਇਹ ਸੁੱਖੀ ਰੰਧਾਵਾ ਦੇ ਸ਼ਬਦ ਮੈਂ ਨਹੀਂ ਕਹਿ ਰਿਹਾ। ਹੁਣ ਗੱਲ ਚੱਲੀ ਸੀ ਜਾਖੜ ਸਾਹਿਬ ਤੋਂ। ਜਾਖੜ ਸਾਹਿਬ ਨੇ ਕਿਹਾ ਸੀ ਮੈਨੂੰ ਕਾਂਗਰਸ ਦੇ ਮੁੱਖ ਮੰਤਰੀ ਇਸ ਕਰਕੇ ਨਹੀਂ ਬਣਾਇਆ ਵੀ ਮੈਂ ਹਿੰਦੂ ਸੀਗਾ।
ਹੂੰ
ਤੇ ਸੁੱਖੀ ਰੰਧਾਵੇ ਨੇ ਕਿਹਾ ਵੀ ਤੁਸੀਂ ਜਾਬਤੇ ਚ ਰਹੋ, ਤੇ ਮੈਂ ਕਹਿੰਦਾ ਮੈਨੂੰ ਜੱਟ ਕਰਕੇ ਮੁੱਖ ਮੰਤਰੀ ਬਣਾਇਆ, ਮੈਂ ਪੌਣੇ ਦੋ ਕਿਲੋਮੀਟਰ ਮੁੱਖ ਮੰਤਰੀ ਬਣ ਕੇ ਤੁਰ ਪਿਆ ਸੀ ਘਰੋਂ,
ਹੂੰ
ਮੁੜ ਕੇ ਮੈਨੂੰ ਨਹੀਂ ਬਣਾਇਆ ਉਹਨਾਂ ਨੇ।
ਬਿਲਕੁਲ।
ਤੇ ਜਿਹੜਾ ਬੰਦਾ ਕਹਿੰਦਾ ਸੀ ਮੈਂ ਇਸ ਦੌਰ 'ਚ ਸ਼ਾਮਲ ਨਹੀਂ, ਉਹਦਾ ਦਾਅ ਲੱਗ ਗਿਆ।
ਹੂੰ
ਉਹ ਇਹ ਗੱਲ ਕਹਿੰਦੇ ਆ ਵੀ ਇਹਨਾਂ ਨੂੰ ਜਿਹੜੇ ਆਪਣੇ ਹੈਗੇ ਇਹ ਰੋਸ ਨਹੀਂ ਕਰਨਾ ਚਾਹੀਦਾ, ਜਾਖੜ ਸਾਹਿਬ ਨੂੰ ਮੈਨੂੰ ਮੁੱਖ ਮੰਤਰੀ ਨਹੀਂ ਬਣਾਇਆ। ਰੋਕਿਆ ਕਿਹਨੇ ਸੀਗਾ? ਅੰਬਿਕਾ ਸੋਨੀ ਨੇ। ਅੰਬਿਕਾ ਸੋਨੀ ਨੇ ਕਿਹਾ ਸੀ ਨਹੀਂ ਪੰਜਾਬ ਦੇ ਵਿੱਚ ਕੋਈ ਸਿੱਖ ਮੁੱਖ ਮੰਤਰੀ ਹੋਣਾ ਚਾਹੀਦਾ। ਤੇ ਸਾਨੂੰ ਅਫਸੋਸ ਇਸ ਗੱਲ ਦਾ ਵਾ, ਪਹਿਲੀ ਵਾਰੀ ਉੱਨੀ ਸੌ ਛਿਆਹਠ ਤੋਂ ਬਾਅਦ ਇੱਕ ਪਤਿਤ ਮੁੱਖ ਮੰਤਰੀ ਕਾਂਗਰਸ ਨੇ ਦਿੱਤਾ ਸਾਨੂੰ। ਤੇ ਜੇ ਆਪ ਨੇ ਦਿੱਤਾ ਤਾਂ ਉਹਨੇ ਮਹਾਪਤਿਤ ਦਿੱਤਾ, ਮਹਾਪਤਿਤ।
ਪਰ ਅਗਾਂਹ ਤੁਸੀਂ ਵੇਖਿਓ ਭੱਟੀ ਸਾਹਿਬ, ਮੈਂ ਤੁਹਾਡੀ ਤੁਸੀਂ ਜਦੋਂ ਮੇਰੇ ਨਾਲ ਗੈਰ ਰਸਮੀ ਤੌਰ ਤੇ ਵੀ ਗੱਲ ਕਰ ਰਹੇ ਸੀ ਨਾ, ਮੈਂ ਇਹਦੇ ਬਾਰੇ ਵਾਹਵਾ ਸੋਚਿਆ, ਇਹ ਸਰਕਾਰ ਨੂੰ ਫਿੱਟ ਬੈਠਦੇ ਆ, ਸਰਕਾਰ ਹੁਣ ਗਾਂਹ ਤੋਂ ਗਾਂਹ ਇਦਾਂ ਦੇ ਮੁੱਖ ਮੰਤਰੀ ਆਉਣਗੇ।
ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ, ਬਿਲਕੁਲ ਠੀਕ ਕਹਿ ਰਹੇ ਹੋ, ਬਿਲਕੁਲ ਦਰੁਸਤ ਕਹਿ ਰਹੇ ਹੋ ਤੁਸੀਂ।
ਜਿਹੜੀ ਗੱਲ ਅੱਜ ਇਹਨਾਂ ਨੇ ਤਰਨਪ੍ਰੀਤ ਸਿੰਘ ਨੂੰ, ਮੰਤਰੀ ਨੂੰ ਸੱਦਿਆ ਅਕਾਲ ਤਖਤ ਦੇ ਉੱਤੇ, ਕੀ ਉਹ ਗੁਰਸਿੱਖ ਆ? ਪਹਿਲਾਂ ਪਤਾ ਕਰ ਲਓ।
ਬਿਲਕੁਲ।
ਜਿਹੜੀਆਂ ਫੋਟੋ ਸਾਡੇ ਸਾਹਮਣੇ ਆਈਆਂ ਉਹ ਵੀ ਦਾੜ੍ਹੀ ਕੱਟਦਾ ਦਿਸ ਰਿਹਾ ਸਾਨੂੰ। ਜੇ ਦਾੜ੍ਹੀ ਕੱਟਦੇ ਨੂੰ ਤੁਸੀਂ ਅਕਾਲ ਤਖਤ ਤੇ ਤਲਬ ਕਰ ਸਕਦੇ ਹੋ ਤੇ ਫਿਰ ਬਾਕੀਆਂ ਨੂੰ ਇੱਥੇ ਆਉਣ ਦਾ ਅਧਿਕਾਰ ਕਿਉਂ ਨਹੀਂ ਹੈਗਾ?
ਹੂੰ।
ਫਿਰ ਤਾਂ ਜਿਹੜਾ ਮਰਜ਼ੀ ਆ ਜਾਏ।
ਫੇਰ ਦੇਖੋ ਦੋ ਦਸੰਬਰ ਵੀਹ ਸੌ ਚੌਵੀ ਨੂੰ ਮਨਪ੍ਰੀਤ ਬਾਦਲ ਤੇ ਆਪਣਾ ਮਨਜਿੰਦਰ ਸਿੰਘ ਸਿਰਸਾ ਇਸੇ ਕਰਕੇ ਬਚ ਗਏ ਸੀ ਨਾ, ਉਹ ਪਤਿਤ ਵੀ ਉਹ ਦਾੜੀ ਰੰਗਦੇ ਆ।
ਨਹੀਂ, ਮੈਂ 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 ਦੱਸਦਾ, ਦੋ ਨਹੀਂ ਤਿੰਨ ਬੱਚੇ ਸੀ ਉਹਦੇ 'ਚ।
ਹਾਂ, ਬਲਵੰਤ ਸਿੰਘ ਰਾਮੂਵਾਲੀਆ ਵੀ ਨਾਲ ਸੀ।
ਜਦੋਂ ਇਹਨਾਂ ਨੂੰ ਸਟੇਜ ਤੋਂ ਕਿਹਾ ਗਿਆ ਸੀਗਾ, ਫਸੀਲ ਤੋਂ ਕਿਹਾ ਸੀ ਅਕਾਲ ਤਖਤ ਤੇ, ਤੁਸੀਂ ਗੁਰਸਿੱਖ ਨਹੀਂ, ਤੁਸੀਂ ਤਿੰਨੇ ਵਿਅਕਤੀ ਜਾਓ ਤੇ ਆਪਣੀ ਜਿਹੜਾ ਲਿਖਤੀ ਜੋ ਲਿਖ ਕੇ ਦੇਣਾ ਉਹ ਅਕਾਲ ਤਖਤ ਦੇ ਦਫ਼ਤਰ 'ਚ ਦਿਓ ਤੁਸੀਂ। ਕਿੱਡੀ ਵੱਡੀ ਗੱਲ ਕਿਸੇ ਨੂੰ ਕਹਿੰਦੇ ਤੂੰ ਤਾਂ ਗੁਰਸਿੱਖ ਨਹੀਂ ਹੈਗਾ, ਤੂੰ ਸਿੱਖ ਹੀ ਨਹੀਂ ਹੈਗਾ। ਧੋਤੇ ਮੂੰਹ ਦੇ ਚਪੇੜ ਸੀ, ਕੱਲ ਤੋਂ ਦਾਅਵਾ ਹੀ ਨਹੀਂ ਕਰ ਸਕਦਾ ਵੀ ਅਸੀਂ ਇੱਕ ਗੱਲ ਕਹਿਣਗੇ ਤੈਨੂੰ ਤੇ ਅਕਾਲ ਤਖਤ ਤੋਂ ਭਜਾਇਆ ਅਗਲੇ ਨੇ। ਅੱਜ ਮਨਜਿੰਦਰ ਸਿੰਘ ਸਿਰਸੇ ਨੂੰ ਸਿੱਖ ਕਰਕੇ ਮੁੱਖ ਮੰਤਰੀ ਬਣਾਇਆ ਗਿਆ ਨਾ ਉੱਥੇ।
ਬਿਲਕੁਲ।
ਜਦੋਂ ਸ਼੍ਰੋਮਣੀ ਦਿੱਲੀ ਕਮੇਟੀ ਪ੍ਰਧਾਨ ਬਣਿਆ ਤੇ ਦਾੜ੍ਹੀ ਰੰਗਣੀ ਛੱਡਤੀ, ਫੇਰ ਅੱਜ ਦਾੜ੍ਹੀ ਰੰਗਣੀ ਸ਼ੁਰੂ ਕਰਤੀ, ਮੂੰਹ ਕਾਲਾ ਕਰਨਾ ਫਿਰ ਸ਼ੁਰੂ ਕਰਤਾ। ਇਸ ਕਰਕੇ ਅਕਾਲ ਤਖਤ ਤੋਂ ਸਭ ਠੀਕ ਨਹੀਂ ਹੋ ਰਿਹਾ, ਮੈਂ ਪੰਜਾਬੀ ਚ ਕਹੂੰਗਾ। ਪਹਿਲਾਂ ਤੁਸੀਂ ਜੱਸੀ ਤੇ ਟਿੱਪਣੀ ਕੀਤੀ, ਉਹ ਵੀ ਤੁਹਾਡੀ ਗਲਤ ਟਿੱਪਣੀ ਵੀ। ਵੇਖੋ, ਜੇ ਤੁਸੀਂ ਜੱਸੀ ਦੀ ਗੱਲ ਕਰੇ ਪਤੇ ਤੇ ਚਲੋ ਸ਼ਬਦ ਗਾਇਬ ਕਹਿ ਲਈਏ ਆਪਾਂ, ਮੰਨ ਲਿਆ, ਤੇ ਜਾਓ ਫਿਰ ਪਾਕਿਸਤਾਨ ਸਿੰਧੀ ਸਿੱਖ ਜਿਹੜੇ ਉਹਨਾਂ ਨੇ ਗੁਰਦੁਆਰੇ ਵੀ ਬਣਾਏ ਆਪਣੇ ਤੇ ਕੀਰਤਨ ਵੀ ਉਹ ਆਪਣੇ ਰੂਪ ਚ ਕਰਦੇ ਆ ਤੇ ਪਾਠ ਵੀ ਆਪਣੇ ਰੂਪ ਚ ਕਰਦੇ ਆ।
ਆ ਪੱਟੀ ਸਾਹਿਬ ਪਿਛਲੇ ਸਾਲ ਦੀ ਗੱਲ ਆ, ਆ ਨਾਗਪੁਰ ਦੇ ਵਿੱਚ ਉਹਨਾਂ ਨੇ ਕੀਤਾ ਸੀ ਜਦੋਂ ਵਿਰੋਧ ਹੋਇਆ ਸੀਗਾ ਮੇਰਾ ਖਿਆਲ, ਫੇਰ ਉਹਨਾਂ ਨੇ ਮਾਫੀ ਲਿਖਤੀ ਮੰਗੀ ਸੀ।
ਇੱਥੋਂ ਤੱਕ
ਨਾਗਪੁਰ 'ਚ ਗੁਰਦੁਆਰਾ ਸੀ ਸਿੰਧੀ ਸਿੱਖਾਂ ਦਾ, ਉੱਥੇ ਗੁਰੂ ਨਾਨਕ ਸਾਹਿਬ ਦਾ ਉਹਨਾਂ ਨੇ ਉਹ ਬਣਾ ਲਿਆ ਸੀ ਰੂਪ ਬਣਾ ਕੇ, ਉਹ ਆਪਣਾ ਪ੍ਰਭਾਤ ਫੇਰੀ ਜੀ ਕੱਢੀ ਸੀ ਉਹਨਾਂ ਨੇ।
ਜੀ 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 ਇੱਥੋਂ ਤੱਕ ਵੀ ਪਾਕਿਸਤਾਨ ਦੇ ਸਿੰਧੀ ਸਿੱਖ ਜਿਹੜੇ ਸੀ ਉਹ ਸਿਰ ਵੀ ਨਹੀਂ ਸੀ ਢੱਕਦੇ ਹੁੰਦੇ। ਰਮੇਸ਼ ਸਿੰਘ, ਇੱਕ ਰਮੇਸ਼ ਸਿੰਘ ਤੇ ਐਮਪੀ ਨੇ, ਇੱਕ ਰਮੇਸ਼ ਸਿੰਘ ਹੋਰ ਆ।
ਹਾਂ।
ਰਮੇਸ਼ ਸਿੰਘ ਪਿਸ਼ਾਵਰ ਦੇ ਵਿੱਚ ਆਪਣੀ ਟੀਮ ਲੈ ਕੇ ਗਿਆ ਤੇ ਉੱਥੇ ਲਾਈਵ ਹੋ ਕੇ ਉਹਨੀ ਗੱਲ ਕਹੀ, ਗੱਲ ਸੁਣ ਲਓ ਮੇਰੀ, ਵੀ ਤੁਹਾਨੂੰ ਇੱਥੇ ਮਾਫੀ ਵੀ ਮੰਗਣੀ ਪਊਗੀ, ਤੁਸੀਂ ਮਹਾਰਾਜ ਦਾ ਪ੍ਰਕਾਸ਼ ਕਰਦੇ ਹੋ ਤੇ ਨੰਗੇ ਸਿਰ ਕਰਦੇ ਹੋ ਤੇ ਘੋਨੇ ਮੋਨੇ ਹੋ ਤੁਸੀਂ, ਤੁਹਾਨੂੰ ਸਿਰ ਵੀ ਢੱਕਣਾ ਪਊਗਾ। ਤੇ ਜਿਹੜਾ ਇਹਨਾਂ ਦਾ ਗ੍ਰੰਥੀ ਸੀ ਉੱਥੇ ਜਿਹੜਾ ਪਾਠ ਕਰਦਾ ਸੀਗਾ ਮੋਨਾ ਘੋਨਾ, ਉਹਨੇ ਜਨਤਕ ਤੌਰ ਤੇ ਮਾਫੀ ਵੀ ਮੰਗੀ ਸੀ, ਅਰਦਾਸ ਵੀ ਕੀਤੀ ਸੀ ਮੇਰੇ ਤੋਂ ਗਲਤੀ ਹੈ, ਤੇ ਉਸ ਤੋਂ ਬਾਅਦ ਉਹ ਸਿਰ ਢੱਕ ਕੇ ਬਹਿਣੇ ਸ਼ੁਰੂ ਹੋਏ ਉੱਥੇ।
ਬਿਲਕੁਲ।
ਤੁਹਾਨੂੰ ਤੇ ਇਸ ਗੱਲ ਦਾ ਮਾਣ ਹੋਣਾ ਚਾਹੀਦਾ। ਕਰੀਨਾ ਕਪੂਰ ਸੀ ਕਿ ਕਿਹੜੀ ਕਪੂਰ ਸੀ ਜਿਹਨੇ ਕਹਿਤਾ ਸੀ ਆਪਣੇ ਘਰ ਵਾਲੇ ਨੂੰ ਵੀ ਮੈਂ ਤੇ ਲੈਣੀ ਗੁਰੂ ਗ੍ਰੰਥ ਸਾਹਿਬ ਦਾ ਲਾਵਾ, ਜੇ ਤੈਨੂੰ ਮਨਜ਼ੂਰ ਤੇ ਵਿਆਹ ਕਰਾ ਲਾ, ਜੇ ਨਹੀਂ ਤੇ ਤੇਰੀ ਮਰਜ਼ੀ। ਉਹਨੇ ਲਾਵਾਂ ਨਹੀਂ ਮਨਜ਼ੂਰ ਕਰਨੀਆਂ ਸੀਗੀਆਂ। ਉਹਨਾਂ ਸਿੰਧੀ ਸਿੱਖਾਂ ਦਾ ਤੁਸੀਂ ਕੀ ਕਰੋਗੇ? ਤੁਸੀਂ
ਆਓ ਭੱਟੀ ਸਾਹਿਬ, ਅੱਗੇ ਵਧਦੇ ਹਾਂ ਆਪਾਂ।
ਤੁਸੀਂ
ਇੱਕ ਦੇਸ਼ ਦੇ ਵਿੱਚ ਮਾਮਲਾ ਹੋਇਆ, ਆਪਾਂ ਕੱਲ ਰਾਤੀ ਉਹ ਡਿਸਕਸ ਕੀਤਾ ਸੀ, ਬੜਾ ਮੰਦਭਾਗਾ ਮਾਮਲਾ। ਇੱਕ ਮੁੰਡਾ, ਉਹਨੂੰ ਮੁੰਡੇ ਪੈ ਜਾਂਦੇ ਆ, ਉਹ ਦੇਹਰਾਦੂਨ ਚ ਪੜ੍ਹ ਰਿਹਾ, ਉਹ ਦਵਾਈ ਦਿੰਦਾ, ਉਹਦਾ ਨਾਲ ਭਰਾ ਵਾ, ਉਹ ਕਹਿੰਦੇ ਅਸੀਂ ਭਾਰਤੀ ਆ, ਅਸੀਂ ਇੰਡੀਅਨ ਆ, ਸਾਡੇ ਡੈਡੀ ਬੀ ਐਸ ਐਫ ਦੇ ਵਿੱਚ ਕਾਂਸਟੇਬਲ ਆ। ਪਰ ਉਹ ਭੀੜ ਭੁੱਤਰੀ ਹੁੰਦੀ ਆ, ਮੁੰਡੇ ਵੀ ਅੰਡਰ ਏਜ ਹੁੰਦੇ ਆ, ਉਹ ਕੁੱਟ-ਕੁੱਟ ਕੇ ਮਾਰ ਦਿੰਦੇ, ਕਹਿੰਦੇ ਨਹੀਂ ਨਹੀਂ ਤੁਸੀਂ ਤੇ ਚੀਨੀ ਜੇ, ਤੁਸੀਂ ਤੇ ਚਾਈਨੀਜ਼ ਹੋ। ਉਹ ਮੁੰਡਾ ਚੌਦਾਂ ਦਿਨ ਭੱਟੀ ਸਾਹਿਬ ਹਸਪਤਾਲ 'ਚ ਰਹਿੰਦਾ, ਸਰਕਾਰ ਕੋਈ ਸਾਰ ਨਹੀਂ ਲੈਂਦੀ। ਅੱਜ ਜ਼ਰੂਰ ਉੱਤਰਾਖੰਡ ਦੇ ਮੁੱਖ ਮੰਤਰੀ ਧਾਮੀ ਸਾਹਿਬ ਨੇ ਉਹਦੇ ਪਿਤਾ ਜੀ ਨਾਲ ਗੱਲ ਕੀਤੀ, ਤਰੁਣ ਚਕਮਾ ਨਾਲ, ਜਿਹੜੇ ਕਾਂਸਟੇਬਲ ਆ ਬੀ ਐਸ ਐਫ ਦੇ ਵਿੱਚ। ਪਰ ਕਮਾਲ ਦੀ ਗੱਲ ਆ, ਇੰਨੀ ਖੁੱਲ੍ਹ, ਇੰਨੀ ਦਲੇਰੀ ਆ ਛੋਟੇ ਛੋਟੇ ਬੱਚਿਆਂ ਦੇ ਵਿੱਚ ਆਈ ਕਿੱਦਾਂ, ਇਹਦੇ ਪਿੱਛੇ ਦਾ ਕਾਰਨ ਕੀ ਆ? ਔਰ ਉਸ ਮੁੰਡੇ ਦੀ ਜਿਹਦੀ ਜਾਨ ਚਲੀ ਗਈ ਆ, ਉਹਨੇ ਤੇ ਵਾਪਸ ਆਉਣਾ ਨਹੀਂ ਆ। ਵੀ ਕੀ ਗਾਂਹ ਵਾਸਤੇ ਕੋਈ ਠੋਸ ਕਾਨੂੰਨ ਬਣਾਏ ਜਾਣਗੇ, ਕੋਈ ਠੋਸ ਕਦਮ ਚੁੱਕੇ ਜਾਣਗੇ? ਇਹਦੇ ਨਾਲ ਹੀ ਮੈਂ ਚਾਹੂੰਗਾ ਵੀ ਤੁਸੀਂ ਉਹ ਕੁਲਦੀਪ ਸੈਂਗਰ ਵਾਲਾ ਮਾਮਲਾ ਵੀ ਦੱਸਿਓ। ਉੱਥੇ ਬੜੀ ਹੈਰਾਨੀ ਦੀ ਗੱਲ ਭੱਟੀ ਸਾਹਿਬ ਇਹ ਹੋਈ ਵੀ ਉੱਥੇ ਕੁਝ ਬੀਬੀਆਂ ਕੁਲਦੀਪ ਸੈਂਗਰ ਦੇ ਹੱਕ 'ਚ ਵੀ ਆ ਗਈਆਂ। ਕਮਾਲ ਦੀ ਗੱਲ ਆ, ਵੇਖੋ ਪੋਲੀਟੀਸ਼ੀਅਨ ਪੈਸੇ ਦੇ ਕੇ ਕੀ ਕੁਝ ਕਰਾ ਲੈਂਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਦੇਹਰਾਦੂਨ ਦੀ ਘਟਨਾ ਹੈ ਜੀ। ਅੱਜ ਕੱਲ੍ਹ ਸਾਡੇ ਯੂਨੀਵਰਸਿਟੀਆਂ ਖੁੱਲ੍ਹ ਗਈਆਂ ਤੇ ਪ੍ਰਚਾਰ ਬਹੁਤ ਕਰਦੀਆਂ, ਲੇਕਿਨ ਉਹਨਾਂ ਦੇ ਪ੍ਰਬੰਧ 'ਚ ਕਿਤੇ ਕਿਤੇ ਕਮੀਆਂ ਰਹਿ ਜਾਂਦੀਆਂ ਨੇ। ਇਹ ਦੋ ਭਰਾ ਨੇ, ਇੱਕ ਐਂਜਲ ਚਕਮਾ ਤੇ ਇੱਕ ਮਾਈਕਲ ਚਕਮਾ।
ਬਿਲਕੁਲ।
ਤੇ ਯੂਨੀਵਰਸਿਟੀ ਚੋਂ ਨਿਕਲਦੇ ਆਪਣੀ ਕੋਈ ਪਰਚੇਜਿੰਗ ਕਰਨ ਵਾਸਤੇ ਤੇ ਪਰਚੇਜਿੰਗ ਕਰਨ ਸਮੇਂ ਬੈਠੇ ਨੇ ਤੇ ਉਹ ਟਿੱਪਣੀ ਕਰਦੇ ਹੋਏ ਚੀਨੀ ਕਈ ਪ੍ਰਕਾਰ ਦੇ ਇਹਨਾਂ ਤੇ ਇਲਜ਼ਾਮ ਲਾਉਂਦੇ ਨੇ। ਇਹ ਕਹਿੰਦੇ ਅਸੀਂ ਚੀਨੀ ਨਹੀਂ, ਅਸੀਂ ਤ੍ਰਿਪੁਰਾ ਤੋਂ ਹਿੰਦੂ ਹਾਂ। ਇਹ ਇਮਲ ਚੱਕ ਵਿਸਾਈ ਆ, ਇੰਗਲ ਚੱਪ ਇੰਜਲ ਚੱਪੜਾ ਤੇ ਮੈਂ ਮਾਈਕਲ ਚਕਮਾ, ਅਸੀਂ ਦੋਵੇਂ ਭਰਾ।
ਹੂੰ
ਤੇ ਸਾਡੇ ਫਾਦਰ ਜਿਹੜੇ ਬੀ ਐਸ ਐਫ ਦੇ ਵਿੱਚ ਹੈੱਡ ਕਾਂਸਟੇਬਲ, ਤੋਂ ਬਾਅਦ ਅਸੀਂ ਸਬੂਤ ਕੀ ਦੇ ਦਈਏ ਤੁਹਾਨੂੰ? ਇਹਨਾਂ ਨੂੰ ਚੀਨੂ ਵੀ ਕਿਹਾ ਜਾਂਦਾ, ਮੋਮੋ ਵੀ ਕਿਹਾ ਜਾਂਦਾ, ਹੋਰ ਵੀ ਕਈ ਇਹਨਾਂ ਨੇਪਾਲੀ ਵੀ ਕਿਹਾ ਜਾਂਦਾ, ਚਿੰਕੀ ਵੀ ਕਿਹਾ ਜਾਂਦਾ, ਕਈ ਕੁਝ ਕਿਹਾ ਜਾਂਦਾ। ਅਖੀਰ ਦੇ ਉੱਤੇ ਬਰਦਾਸ਼ਤ ਦੀ ਹੱਦ ਹੁੰਦੀ, ਕਹਿੰਦੇ ਤੁਸੀਂ ਚਾਹੁੰਦੇ ਕੀ ਹੋ ਯਾਰ? ਉਹ ਜਿਹੜੇ ਛੇ ਸੱਤ ਮੁੰਡੇ ਹੁੰਦੇ ਇਹਨਾਂ ਤੇ ਹਮਲਾ ਕਰ ਦਿੰਦੇ ਨੇ। ਉਹਨਾਂ ਤੇ ਹਮਲਾ ਕਰਦੇ ਆ ਤੇ ਜਿਹੜਾ ਐਂਜਲ ਚਕਮਾ ਵਾ, ਇਹਦੇ ਤੇ ਦੂਜੇ ਦਿਨ ਤੇ ਘਸੁੰਨ ਮੁੱਕੀਆਂ ਮਾਈਦੀਆਂ ਮਾਈਕਲ ਨੂੰ, ਇਹਦੇ ਤੇ ਚਾਕੂ ਨਾਲ ਅਟੈਕ ਹੁੰਦਾ। ਉਹ ਚਾਕੂ ਵੱਜਣ ਨਾਲ ਇੱਕ ਗੰਭੀਰ ਫੱਟੜ ਹੋ ਜਾਂਦਾ ਤੇ ਇਹਨੂੰ ਉੱਥੇ ਹਸਪੀਟਲ ਜਿਹੜਾ ਵਾ ਨੌ ਦਸੰਬਰ ਦਾ ਦਾਖਲ ਸੀਗਾ ਤੇ ਬਾਰਾਂ ਤੇਰਾਂ ਦਿਨਾਂ ਬਾਅਦ ਜਿਹੜਾ ਸੀ ਇਹਦੀ ਮੌਤ, ਚੌਦਾਂ ਦਿਨਾਂ ਬਾਅਦ ਮੌਤ ਹੋ ਜਾਂਦੀ ਹੈ।
ਚਲੋ ਉਹਦੇ ਵਿੱਚ ਦੋ ਨਾਬਾਲਗ ਨੇ, ਪੰਜ ਬੰਦੇ ਗ੍ਰਿਫਤਾਰ ਕੀਤੇ, ਛੇਵਾਂ ਜਿਹੜਾ ਮੇਨ ਸੀ ਉਹ ਨੇਪਾਲ ਭੱਜ ਗਿਆ, ਨੇਪਾਲ ਦਾ ਰਹਿਣ ਵਾਲਾ ਸੀ, ਜੁਗ ਬਸਤੀ ਨਾਂ ਸੀ ਉਹਦਾ।
ਅੱਛਾ, ਉਹਨੂੰ ਨੇਪਾਲ ਤੋਂ ਕੀ ਖੁਰਕ ਹੋਈ ਵੀ ਇੱਥੇ ਆ ਕੇ ਤੂੰ ਬੰਦੇ ਕੁੱਟਤੇ ਭਾਈ?
ਬਿਲਕੁਲ, ਨੇਪਾਲ ਜਿਹੜਾ ਹਿੰਦੂਆਂ ਦਾ ਦੇਸ਼ ਹੈ ਨਾ ਬੇਸਿਕਲੀ, ਤੇ ਉਹ ਇੱਥੇ ਉੱਥੇ ਕੰਮ ਕਰਦਾ ਸੀ, ਦਿਹਾੜੀ ਦਿਹੂੜੀ ਕਰਦਾ ਸੀ, ਛੋਟਾ ਮੋਟਾ ਕੰਮ ਕਰਦਾ, ਬਹੁਤ ਵੱਡਾ ਕੰਮ ਨਹੀਂ ਕਰਦਾ ਕੋਈ। ਹੁਣ ਉੱਥੋਂ ਦੇ ਮੁੱਖ ਮੰਤਰੀ ਧਾਮੀ ਨੇ ਇਹਨਾਂ ਬੱਚਿਆਂ ਦੇ ਫਾਦਰ ਨੇ ਤਰਨ ਚੱਕਮਾ ਨਾਲ ਗੱਲਬਾਤ ਕੀਤੀ ਹੈ ਵੀ ਤੁਸੀਂ ਵੇਖੋ, ਤੁਸੀਂ ਤੁਹਾਡਾ ਜਿਹੜਾ ਦੁੱਖ ਅਸੀਂ ਉਹ ਵੰਡਾ ਨਹੀਂ ਸਕਦੇ, ਬਹੁਤ ਕਸ਼ਟ ਹੈ ਤੁਹਾਡੇ ਵਾਸਤੇ, ਸਾਨੂੰ ਵੀ ਦੁੱਖ ਮਹਿਸੂਸ ਹੋਇਆ ਬਹੁਤ ਜ਼ਿਆਦਾ ਤੇ ਪਰ ਅਸੀਂ ਇਹ ਆ ਵੀ ਜਿਹੜੇ ਦੋਸ਼ੀਆਂ ਨੂੰ ਸਜ਼ਾਵਾਂ ਅਸੀਂ ਬੜੀਆਂ ਕਰੜੀਆਂ ਦੇਵਾਂਗੇ ਅਸੀਂ। ਚਲੋ ਸਜ਼ਾਵਾਂ ਤੁਸੀਂ ਕੀ ਦੇਣੀਆਂ, ਇਹ ਤੇ ਜਿਹੜਾ ਹੈਗਾ ਵਾ ਕੋਰਟ ਦਾ ਕੰਮ ਕੋਰਟ ਨੇ ਕਰਨਾ।
ਭੱਟੀ ਸਾਹਿਬ, ਜੇ ਉਮਰ ਰੱਬ ਨੇ ਕਿਤੇ ਦਿੱਤੀ, ਆਪਾਂ ਪੰਜ ਛੇ ਸਾਲ ਬਾਅਦ ਇਸੇ ਟੌਪਿਕ ਤੇ ਗੱਲ ਕਰਦੇ ਆਵਾਂਗੇ। ਇਹ ਮੁੰਡਿਆਂ ਦੇ ਗਲਾਂ 'ਚ ਵੀ ਹਾਰ ਪਾਏ ਜਾਣੇ ਆ, ਇਹ ਬਹਾਦਰ ਯੋਧੇ ਬਣ ਜਾਣੇ ਮੁੜ ਕੇ।
ਬਿਲਕੁਲ ਬਣ ਜਾਣੇ ਜੀ। ਇਹ ਉੱਤਰਾਂਚਲ ਯੂਨੀਵਰਸਿਟੀ ਹੈ ਜਿੱਥੇ ਪੜ੍ਹਦੇ ਸੀਗੇ। ਇੱਕ ਮੁੰਡਾ ਬਕਾਇਦਾ ਤੌਰ ਤੇ ਮਨੀਪੁਰ ਦਾ ਸ਼ਾਮਲ ਹੈ ਇਹਦੇ ਵਿੱਚ।
ਕਮਾਲ ਦੀ ਗੱਲ।
ਹਾਲਾਂਕਿ ਇਹ ਜਿਹੜੀਆਂ ਸੱਤ ਸਟੇਟ ਨੇ, ਇਹਨਾਂ ਸਾਰੀਆਂ ਨੂੰ ਇੱਕ ਦੂਜੇ ਦੀ ਉੱਥੋਂ ਦੀ ਭਾਸ਼ਾ ਵੀ ਆਉਂਦੀ ਆ ਤੇ ਉੱਥੋਂ ਦੇ ਸੱਭਿਆਚਾਰ ਤੋਂ ਵੀ ਵਾਕਫ ਆ। ਤੇ ਤੁਹਾਨੂੰ ਪਤਾ ਹੋਏਗਾ ਮਨੀਪੁਰ ਵਿੱਚ ਜਦੋਂ ਅੱਗ ਲੱਗੀ ਸੀਗੀ, ਇੱਕ ਬੀਐਸਐਫ ਦਾ ਜਿਹੜਾ ਸੀ ਜਵਾਨ ਰਿਹਾ ਬੀਐਸਐਫ ਦੇ ਵਿੱਚ, ਉਹ ਕਹਿੰਦਾ ਸੀ ਵੀ ਮੈਂ ਆਪਣੀ ਸਰਹੱਦ ਦੀ ਰਾਖੀ ਦੀ ਕਰ ਸੀ, ਮੈਂ ਘਰ ਦੀ ਰਾਖੀ ਨਹੀਂ ਕਰ ਸਕਿਆ। ਉਹਦੀ ਪਤਨੀ ਨਾਲ ਜਬਰ ਜਨਾਹ ਹੋਇਆ ਸੀ, ਏਜ ਸੀ ਕੁੜੀ ਲੇਡੀ ਉਹ ਵੀ। ਇਹ ਤੋਂ ਵੱਧ ਕੀ ਹੋਊਗਾ? ਅਸੀਂ ਬੰਦੇ ਥੋੜੀ ਆ, ਅਸੀਂ ਜਾਨਵਰਾਂ ਤੋਂ ਭੈੜੇ ਹੋਏ ਪਏ ਆ।
ਭੱਟੀ ਸਾਹਿਬ, ਹੱਲਾਸ਼ੇਰੀ ਇਦਾਂ ਦੀ ਦਿੱਤੀ ਜਾਂਦੀ ਆ ਨਾ, ਪੰਪ ਹੀ ਇਦਾਂ ਦੇ ਭਰੇ ਜਾਂਦੇ ਆ ਵੱਡਿਆਂ ਵੱਡੀਆਂ ਸਟੇਜਾਂ ਤੋਂ, ਵੱਡੇ ਵੱਡੇ ਲੀਡਰ ਜਦੋਂ ਇਹੋ ਜਿਹੇ ਪੰਪ ਭਰਦੇ ਆ ਤੇ ਬੰਦਾ ਫੂਕ ਚ ਆ ਜਾਂਦਾ, ਫਿਰ ਉਹ ਕਰਦਾ ਇਹ ਕੰਮ।
ਹੂੰ ਹੂੰ ਹੂੰ
ਤੇ ਨਾਲੇ ਭੱਟੀ ਸਾਹਿਬ, ਜਦੋਂ ਉਦਾਹਰਨਾਂ ਇਹੋ ਜਿਹੀਆਂ ਹੋਣ, ਆ ਬਿਲਕਿਸ ਬਾਨੂ ਕੇਸ ਆ, ਕੁਲਦੀਪ ਸੈਂਗਰ ਵਾਲਾ ਮਾਮਲਾ, ਇਹ ਤੇ ਵੀ ਜਰਾ ਚਾਨਣਾ ਪਾਇਓ।
ਜਿਹੜੀ ਬਿਲਕਿਸ ਬਾਨੋ ਦਾ ਕੇਸ ਸੀ ਉਹ ਤੇ ਚੱਲ ਰਿਹਾ ਜੀ ਸੁਪਰੀਮ ਕੋਰਟ ਦੇ ਵਿੱਚ।
ਹਾਂ, ਨਹੀਂ, ਮੈਂ ਕੁਲਦੀਪ ਸੈਂਗਰ ਵਾਲੇ ਦੀ ਗੱਲ ਕਰ ਰਿਹਾ, ਅੱਜ ਜੋ ਸੁਪਰੀਮ ਕੋਰਟ ਹੋਏ।
ਉਹ ਵੀ ਕਰਦੇ ਬਿਲਕੁਲ ਮੰਨਿਆ ਜਾਂਦਾ। ਬਿਲਕਿਸ ਬਾਨੋ ਦਾ ਕਿਹੜੀ ਘੱਟ ਗੁਜ਼ਾਰੀ ਇਹਨਾਂ ਨੇ, ਕਿਹੜੀ ਘੱਟ ਗੁਜ਼ਾਰੀ ਹੈ? ਕਿਹੜੇ ਅਸੀਂ ਦੇਸ਼ ਤੇ ਕਿਹੜੀ ਦੁਨੀਆ 'ਚ ਵਸਦੇ ਅਸੀਂ ਯਾਰ? ਭਾਰਤ ਇੱਕ ਡੈਮੋਕ੍ਰੇਟਿਕ ਕੰਟਰੀ ਆ, ਜਿਹੜੀ ਇੱਕ ਕਬੀਰ ਜੀ ਦੇ ਉੱਤੇ ਉਹਨੇ ਕਿਹਾ ਕਿ ਕਬੀਰ ਜੀ ਦੀ ਜਿਹੜੀ ਖੱਡੀ ਸੀ ਉਹ ਧਾਗਿਆਂ ਦੀ ਸੀਗੀ ਤੇ ਉਹ ਧਾਗੇ ਵੱਖ-ਵੱਖ ਪ੍ਰਕਾਰ ਦੇ ਸੀ ਤੇ ਜਦੋਂ ਉਹ ਇਕਮੁੱਠ ਹੋ ਕੇ ਕੰਮ ਕਰਦੇ ਸੀਗੇ ਤੇ ਫਿਰ ਉਹ ਇੱਕ ਬੜਾ ਵਧੀਆ ਵਧੀਆ ਕੱਪੜਾ ਬਣ ਜਾਂਦੇ ਸੀ। ਇੱਥੇ ਵੱਖ-ਵੱਖ ਧਾਗੇ ਨੇ, ਧਾਗੇ ਪੈਰਲਲ ਚੱਲਦੇ ਨੇ, ਜੇ ਧਾਗਾ ਟੁੱਟ ਜਾਂਦਾ ਉਹਨੂੰ ਗੰਢਿਆ ਜਾਂਦਾ।
ਹੁਣ ਜਿਹੜੀ ਗੱਲ ਕੁਲਦੀਪ ਸੈਂਗਰ ਦੀ ਤੁਸੀਂ ਗੱਲ ਕੀਤੀ ਹੈ, ਕੁਲਦੀਪ ਸੈਂਗਰ ਦੇ ਉੱਤੇ ਤੇ ਅਰਾਵਲੀ ਪਰਬਤ ਦੇ ਜਿਹੜੇ ਦੋ ਕੇਸ ਸੀ ਉਹਨਾਂ ਤੇ ਅੱਜ ਰੋਕ ਲਗਾਤੀ ਸੁਪਰੀਮ ਕੋਰਟ ਨੇ।
ਹੂੰ
ਕੁਲਦੀਪ ਸੈਂਗਰ ਨੂੰ ਤੁਹਾਨੂੰ ਪਤਾ ਹੋਏਗਾ, ਕੁਲਦੀਪ ਸੈਂਗਰ ਜਿਹੜੀ ਪੀੜਤ ਕੁੜੀ ਸੀ ਉਹਨੂੰ ਮਾਰਨ ਵਾਸਤੇ ਇੱਕ ਟਰੱਕ ਰਾਹੀਂ ਉੱਤੇ ਅਟੈਕ ਕਰਾਇਆ ਤੇ ਉਹਦੀ ਵਕੀਲ ਤੇ ਉਹਦੀ ਭੂਆ ਤੇ ਉਹਦੀ ਮਾਸੀ ਮਰ ਜਾਂਦੀਆਂ ਤਿੰਨ ਜੀ, ਇਹ ਤੇ ਦੀ ਮਾਂ ਬਚ ਜਾਂਦੇ ਨੇ। ਤੇ ਜਦੋਂ ਉਹ ਲੜਕੀ ਜਿਹੜੀ ਹੈਗੀ ਆ ਨਾਬਾਲਗ ਆ, ਉਹਨਾਂ ਜਦੋਂ ਇਹ ਬਲਾਤਕਾਰ ਹੁੰਦਾ ਵਾ ਤੇ ਥਾਣੇ ਜਾ ਕੇ ਰਿਪੋਰਟ ਦਰਜ ਕਰਾਉਣ ਜਾਂਦੇ ਤੇ ਪੁਲਿਸ ਉਲਟਾ ਉਹਦੇ ਪਿਓ ਨੂੰ ਲੰਮਿਆਂ ਪਾ ਲੈਂਦੀ ਹੈ, ਅਥਾਹ ਤਸ਼ੱਦਦ ਕਰਦੀ ਆ ਤੇ ਉਹਦੇ ਗੁਪਤ ਅੰਗਾਂ ਤੇ ਕਰੰਟ ਲਾਉਂਦੀ ਵੀ ਤੂੰ ਆਇਆ ਹੀ ਕਿਉਂ, ਤੇਰੀ ਕੁੜੀ ਬਦਮਾਸ਼ ਆ, ਤੁਸੀਂ ਖਾਮਖਾਹ ਮੇਰੇ ਨੂੰ ਬਦਨਾਮ ਕਰਦੇ ਹੋ ਤੁਸੀਂ। ਉਹਦੀ ਗੁੱਦਾ 'ਚ ਡੰਡਾ ਵੀ ਦਿੱਤਾ ਜਾਂਦਾ ਵਾ, ਇੰਨੇ ਤਸ਼ੱਦਦ ਦੀ ਮੌਤ ਹੋ ਜਾਂਦੀ ਹੈ। ਉਸ ਕੇਸ ਦੇ ਵਿੱਚ ਵੀ ਕੁਲਦੀਪ ਸੈਂਗਰ ਦਾ ਨਾਂ ਤੇ ਇਹਨੂੰ ਦਸ ਸਾਲ ਦੀ ਸਜ਼ਾ ਹੋਈ, ਜੇਲ੍ਹ ਕੱਟ ਰਿਹਾ। ਜਿਸ ਕੇਸ 'ਚ ਉਮਰ ਕੈਦ ਦੀ ਸਜ਼ਾ ਹੋਈ, ਜਬਰ ਜਨਾਹ ਦੇ ਕੇਸ ਦੇ ਵਿੱਚ ਕੋਰਟ ਕੀ ਕਹਿੰਦੀ ਹੈ ਜੀ, ਕੁੜੀ ਦੀ ਉਮਰ ਇੱਕ ਤੇ ਨਾਬਾਲਗ ਨਹੀਂ ਸੀ ਹੈਗੀ। ਇੱਕ ਧਾਰਾ ਚਾਰ ਦਾ ਹਵਾਲਾ ਦੇ ਕੇ ਕਹਿੰਦੀ ਇਹਦੇ ਵਿੱਚ ਸੱਤ ਸਾਲ ਤੋਂ ਬਾਅਦ ਸਜ਼ਾ ਨਹੀਂ ਹੈਗੀ। ਇਸ ਕਰਕੇ ਕੁਲਦੀਪ ਸੈਂਗਰ ਨੇ ਸਾਢੇ ਸੱਤ ਸਾਲ ਕੱਟ ਲਈ ਹੈ ਤੇ ਇਹਦੀ ਬਾਕੀ ਦੀ ਸਜ਼ਾ ਜਿਹੜੀ ਉਹ ਖਤਮ ਕੀਤੀ ਜਾਂਦੀ। ਕੁਲਦੀਪ ਸਿੰਘ ਅੱਜ ਵੀ ਜੇਲ੍ਹ 'ਚ ਆ, ਪਹਿਲੇ ਦੂਜੇ ਕੇਸ ਕਰਕੇ, ਲੇਕਿਨ ਮਾਮਲਾ ਸੁਪਰੀਮ ਕੋਰਟ ਚਲਾ ਜਾਂਦਾ ਵਾ।
ਹੂੰ
ਜਿਹੜੀਆਂ ਕੁਝ ਸਮਾਜਿਕ ਜਥੇਬੰਦੀਆਂ ਦੀਆਂ ਕਾਰਕੁਨ ਨੇ, ਇੱਕ ਉਹ ਇੱਕ ਇੱਕ ਕੁੜੀ ਦਾ ਪਰਿਵਾਰ ਜਾ ਕੇ ਉੱਥੇ ਹਾਈ ਕੋਰਟ ਦੇ ਬਾਹਰ ਧਰਨਾ ਦਿੰਦੇ ਨੇ। ਹਾਈ ਕੋਰਟ ਦੇ ਬਾਹਰ ਆ ਕੇ ਜਿਹੜੀ ਪੁਲਿਸ ਉਹ ਗੱਲ ਕਹਿੰਦੀ ਵੀ ਤੁਹਾਨੂੰ ਦਸ ਮਿੰਟ ਦਿੱਤੇ ਆ, ਤੁਸੀਂ ਆਪਣਾ ਧਰਨਾ ਚੁੱਕ ਲਓ, ਜੰਤਰ ਮੰਤਰ ਰੋਡ ਤੇ ਜਾਓ, ਇੱਥੇ ਧਰਨਾ ਦਿੰਦੇ ਮਨਾਹੀ ਹੈ।
ਹੂੰ
ਉਹ ਜੰਤਰ ਮੰਤਰ ਰੋਡ ਤੇ ਕਰਦੀ ਹੈ ਤੇ ਉੱਥੇ ਕੁਲਦੀਪ ਸੈਂਗਰ ਦੇ ਹੱਕ 'ਚ ਆ ਜਾਂਦੀਆਂ ਬੀਬੀਆਂ।
ਆਹ ਉਹ ਬੜੀ ਵੈਸੇ ਦੇਖਣ ਨੂੰ ਹੀ ਬੜਾ ਅਜੀਬ ਲੱਗ ਰਿਹਾ ਸੀ।
ਵੇਖੋ ਕਿੰਨੀ ਵੱਡੀ ਗੱਲ ਆ, ਔਰਤ ਦੀ ਔਰਤ ਵੈਰੀ।
ਹੂੰ
ਹੁਣ ਅੱਜ ਸੁਪਰੀਮ ਕੋਰਟ ਨੇ ਉਹਦੇ 'ਚ ਇਹ ਕੀਤਾ ਵਾ ਵੀ ਇੱਕ ਅਰਾਵਲੀ ਪਰਬਤ ਜਿਹੜੇ ਇਹਨਾਂ ਨੇ ਕਹਿਤਾ ਸੀ ਸੌ ਫੁੱਟ ਤੱਕ ਅਸੀਂ ਵੱਧ ਤੇ ਘੱਟ ਕਿਸੇ ਦੀ ਜਿਹੜੀ ਉਹ ਪਹਾੜ ਮੰਨਦੇ ਹੀ ਨਹੀਂ,
ਹੂੰ
ਉਹਦੇ ਤੇ ਵੀ ਰੋਕ ਲਗਾ ਦਿੱਤੀ ਗਈ ਹੈ। ਤੇ ਨਾਲ ਇਹਦਾ ਜਿਹੜਾ ਸੈਂਗਰ ਦੀ ਜਿਹੜੀ ਸੀ ਫੈਸਲਾ ਹਾਈ ਕੋਰਟ ਦਾ, ਉਹ ਤੇ ਵੀ ਰੋਕ ਲਗਾ ਰੋਕ ਲਗਾ ਦਿੱਤੀ ਹਾਲ ਦੀ ਘੜੀ।
ਤੇ ਭੱਟੀ ਸਾਹਿਬ, ਫਿਰ ਸੈਂਗਰ ਵਾਲੇ ਮਾਮਲੇ 'ਚ ਇਹਦੀ ਸਜ਼ਾ ਕੰਟੀਨਿਊ ਹੋਏਗੀ?
ਨਹੀਂ, ਹਾਲ ਦੀ ਘੜੀ ਰੋਕ ਲਾਤੀ, ਕੰਟੀਨਿਊ ਆ, ਨਾਲੇ ਉਹ ਅੱਗੇ ਜੇਲ੍ਹ ਚ ਆ, ਜੇਲ੍ਹ ਚੋਂ ਬਾਹਰ ਤਾਂ ਆਇਆ ਹੀ ਨਹੀਂ ਉਹ।
ਅੱਛਾ। ਹੂੰ
ਉਹ ਜਿਹੜਾ ਉਹ ਕੁੜੀ ਦਾ ਪਿਓ ਦਾ ਜਿਹੜਾ ਕਤਲ ਹੋਇਆ ਸੀ ਉਸ ਕੇਸ ਦੇ ਅੰਦਰ ਅਜੇ ਵੀ ਜੇਲ੍ਹ ਦੇ ਵਿੱਚ।
ਵੇਖੋ ਸਾਡੇ ਕਾਨੂੰਨ ਤੇ ਸਾਡੀਆਂ ਅਦਾਲਤਾਂ ਤੇ ਸਾਡੇ ਲੋਕ ਕਿਹੜੇ ਪਾਸੇ। ਉਹ ਵੇਖੋ, ਉਹ ਪੀੜਤ ਕੁੜੀ ਆ, ਇੰਨਾ ਉਹ ਹਾਈਲਾਈਟ ਕੇਸ ਹੋਇਆ ਦੋ ਹਜ਼ਾਰ ਸਤਾਰਾਂ ਦੇ ਵਿੱਚ, ਇੰਨਾ ਕੁਝ ਹੋਇਆ ਦੋ ਹਜ਼ਾਰ ਉੱਨੀ ਚ ਰਿਹਾ, ਕਿੱਦਾਂ ਹਾਈ ਕੋਰਟ ਜਾਂਦਾ ਵਾ, ਕਿੱਦਾਂ ਉਹ ਬਕਾਇਦਾ ਤੌਰ ਤੇ ਕੋਰਟ ਚੋਂ ਪਰਚਾ ਦਰਜ ਨਹੀਂ ਹੋਣ ਦਿੰਦਾ, ਕੋਰਟ ਚੋਂ ਬਰੀ ਹੋ ਜਾਂਦਾ, ਫਿਰ ਹਾਈ ਕੋਰਟ ਨੂੰ ਸਜ਼ਾ ਦੇ ਦਿੰਦੀ ਆ, ਕਿੰਨਾ ਕੁਛ ਉਹ 'ਚ ਹੁੰਦਾ ਵਾ। ਲੇਕਿਨ ਇੰਨਾ ਕੁਝ ਹੋਣ ਦੇ ਬਾਵਜੂਦ ਜਿਹਦੇ ਹੱਕ ਜਿਹੜੀਆਂ ਬੀਬੀਆਂ ਆਈਆਂ ਸੀਗੀਆਂ, ਉਹਨਾਂ ਦੀ ਪੜਤਾਲ ਕੀਤੀ ਜਾਂਦੀ ਹੈ, ਕੌਣ ਸੀਗੀਆਂ।
ਆ ਭੱਟੀ ਸਾਹਿਬ, ਰਾਮ ਰਹੀਮ ਦੇ ਹੱਕ 'ਚ ਨਹੀਂ ਬੀਬੀਆਂ ਆ ਜਾਂਦੀਆਂ, ਸਜ਼ਾ ਉਹ ਵੀ ਇਹੋ ਕੱਟ ਲਿਆ।
ਆ ਜਾਂਦੀ ਹੈ, ਬਿਲਕੁਲ ਬਿਲਕੁਲ ਆ ਜਾਂਦੀਆਂ ਨੇ ਜੀ।
ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਆਪਣੇ ਵਡਮੁੱਲੇ ਵਿਚਾਰ ਜਿਹੜੇ ਆ ਸਾਰੇ ਵਿਸ਼ਿਆਂ ਦੇ ਉੱਤੇ ਪੇਸ਼ ਕੀਤੇ।
ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ ਜੀ।